ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਅੱਜ ਮੈਂ ਸਵੇਰੇ ਸਵੇਰੇ ਸੋਚਿਆ ਵੀ ਕਿਉਂ ਨਾ ਵੀ ਕੋਠੇ ਦੇ ਉੱਤੇ ਆਪਾਂ ਉਹ ਕਰ ਦਿੰਦੇ ਹੈਗੇ, ਪੰਛੀਆਂ ਖਾਤਰ ਪਾਣੀ ਰੱਖ ਦਿੰਦੇ ਹੈਗੇ ਪਾ ਕੇ। ਤੇ ਉਹ ਕਈ ਦਿਨ ਹੋ ਗਏ ਸੀਗੇ ਬਿੱਟੂ ਨੂੰ ਕਹਿੰਦੇ ਨੂੰ ਵੀ ਤੂੰ ਕੋਠੇ ਦੇ ਉੱਤੇ ਪਾਣੀ ਰੱਖਿਆ ਹੀ, ਤੇ ਮੈਂ ਰੋਜ਼ ਬਸ ਭੁੱਲ ਜਾਂਦੀ ਸੀਗੀ। ਕੰਮ ਹੀ ਲੋਟ ਆਉਂਦੇ ਹੈਗੇ ਘਰ ਦੀ, ਇੱਕ ਗਰਮੀ ਬਾਹਲੀ ਜ਼ਿਆਦਾ ਹੈਗੀ। ਨਾ ਤਾਂ ਕੱਲ੍ਹ ਮੀਂਹ ਆ ਕੇ ਹਟਿਆ ਗਾ, ਫੇਰ ਵੀ ਇੰਨੀ ਜ਼ਿਆਦਾ ਪੜਦਾਜ ਹੋਈ ਪਈ ਹੈਗੀ। ਮੈਂ ਹੁਣ ਐਂ ਸੋਚਦੀ ਸੀ ਵੀ ਕਾਹਦੇ ਵਿੱਚ ਪਾ ਕੇ ਰੱਖ ਕੇ ਆਵਾਂ। ਮੈਂ ਦੇਖਦੀ ਹਾਂ ਕੋਈ ਤੋੜਾ ਤੂੜਾ ਪਿਆ ਹੋਇਆ ਨਾ, ਤੋੜਾ ਭੰਨ ਕੇ ਉਹਦੇ ਵਿੱਚ ਰੱਖ ਦਿੰਦੇ ਹੈਗੇ। ਹਾਂ ਦੇਖੋ, ਸਾਡੇ ਤਾਂ ਇੱਥੇ ਇੰਨਾ ਗਾਹ ਪਿਆ ਪਿਆ ਹੈਗਾ, ਇੱਥੇ ਤਾਂ ਕੁਛ ਵੀ ਨਾ ਥਿਆ ਵੀ ਹੈਂ। ਉਹ ਕੋਠੇ ਤੇ ਪਿਆ ਨਾ ਇੱਕ ਤੋੜਾ ਕੋਠੇ ਤੇ, ਉਧਰ ਆਪਣੇ ਇੱਧਰ ਇੱਕ ਆਹੀ ਤੋੜਾ ਮਿਲਿਆ ਹੈਗਾ ਮੈਨੂੰ। ਮੈਂ ਸਾਰੇ ਭਾਲ ਲਿਆ, ਮਿਲੀ ਨਹੀਂ ਹੈਗਾ ਗਾ, ਇਹੀ ਨਿੱਕਾ ਜਿਹਾ। ਅਸੀਂ ਪਾਣੀ ਤਾਂ ਭਰਦੇ ਹੈਂ। ਕਿਵੇਂ ਪਰਸੱਤੀ ਦੇ? ਉਹ ਫਿਰ ਪਰਸੱਤੀ ਤੋਂ ਲਾਹੂ ਕੌਣ ਉਹਨੂੰ? ਉਹ ਤਾਂ ਹੁਣ ਪੌੜੀ ਲਿਆਉਣੀ ਪਊਗੀ। ਇਹਨੂੰ ਭੰਨ ਲੈਣੀ ਉੱਤੋਂ ਬਸ, ਵੀ ਕਿਤੇ ਸਾਰਾ ਨਾ ਫੁੱਟੇ। ਵੇਖੀ ਜਾਊਗਾ, ਹੋਰ ਕੀ ਫਿਰ। ਉਹ ਚੱਲ ਦੋ ਬਣ ਗਏ ਹੁਣ। ਨੀ ਹੈਂ, ਦੋ ਦੋ ਬਣ ਗਏ ਗਏ ਨੀ, ਦੋ ਬਣ ਗਏ, ਵਧੀਆ ਵਧੀਆ ਬਣ ਗਏ ਦੋ। ਅਰੇ ਅਰੇ ਹੋਰ ਐਂ ਰੱਖੇ ਨੇ ਦੋ, ਦੋ ਚ ਪਾਣੀ ਪੈ ਜਾਊਗਾ। ਉਧਰ ਹੀ ਧਰ ਕੇ ਆਉਂਗੇ ਉੱਥੇ, ਨਹੀਂ ਧੁੱਪ 'ਚ ਤਾਂ ਪਾਣੀ ਸੁੱਕ ਜੂਗਾ। ਇਹ ਹੁਣ ਮੈਂ ਦੋ ਬਣਾ ਲਏ ਇਹਨਾਂ ਨੂੰ ਭੰਨ ਕੇ। ਚੱਲ ਮੈਨੂੰ ਤਾਂ ਆਏ ਸੀ ਕਿਤੇ ਇੱਕ ਹੀ ਬਣੂਗਾ, ਮੈਨੂੰ ਉੱਤੋਂ ਫੁੱਟਿਆ ਨਹੀਂ ਹੈਗਾ ਗਾ ਇਹ, ਜ਼ਿਆਦਾ ਉਹ ਸੀਗਾ ਥੋੜਾ ਜਿਹਾ ਹਾਰਡ। ਓਹੋ, ਇੱਧਰ ਛਾਂ ਜਿਹੀ 'ਚ ਰੱਖ ਦਿੰਦੇ ਹੈਗੇ, ਨਹੀਂ ਤਾਂ ਧੁੱਪ 'ਚ ਤਾਂ ਪਾਣੀ ਸੋਖ ਜਿਆ ਕਰੂਗਾ। ਆਹ ਰੱਖ ਦਿੰਦੇ ਆ, ਇੱਥੇ ਬਾਹਲੀਆਂ ਹੁੰਦੀਆਂ ਨੇ ਆਹ ਬੇਰੀ ਤੇ। ਆਹ ਰੱਖ ਦਿੰਦੇ ਆ, ਇੱਕ ਇੱਥੇ ਰੱਖ ਦਿੰਦੇ, ਇੱਕ ਇੱਧਰ ਰੱਖ ਦਿੰਦੇ। ਇਹ ਤਾਂ ਜਮੀ ਆਏ ਬਣ ਗਏ ਜਿਵੇਂ ਸੱਚੀ ਉਹ ਬਣਾਵਾਏ ਹੁੰਦੇ ਨੇ ਡੋਂਗੇ ਜੀ। ਹਾਂ, ਬਾਲਟੀ ਭਰ ਲੈਂਦੇ ਪਾਣੀ ਦੀ ਉੱਥੋਂ ਟੱਕੀ ਚੋਂ। ਇਹ 'ਚ ਹੀ ਭਰ ਲੈਂਦੇ, ਸਾਫ਼ ਹੀ ਭਰੀ ਹੋਈ ਆ।
ਇਹ ਡਿੱਗ ਗਿਆ ਸੀਗਾ, ਤਾਂ ਕਰਕੇ ਮੈਂ ਸਿੱਧਾ ਰੱਖਤਾ ਇਹਦੇ ਨਾਲ ਲਾ ਕੇ ਕੰਧ ਦੇ ਨਾਲ। ਹਾਂ, ਇੱਥੇ ਫਿਰਦੀਆਂ ਨੇ ਚਿੜੀਆਂ ਬਹੁਤ, ਚੀਂ ਚੀਂ ਕਰਦੀਆਂ। ਸਾਡੇ ਤਾਂ ਨਾ ਸਵੇਰੇ ਸਵੇਰੇ ਬਹੁਤ ਆਉਂਦੀਆਂ ਨੇ ਇੱਥੇ, ਕਿਉਂਕਿ ਸਾਰੇ ਇੱਧਰ ਸਾਡੇ ਨਾਲ ਲੱਗਦੇ ਨੇ ਨਾ, ਇੱਧਰ ਥਾਂ ਖਾਲੀ ਪਿਆ ਹੈਗਾ। ਆਹ ਇੱਧਰ ਸਾਡੇ ਘਰ ਦੇ ਨਾਲ ਹੀ ਆਹ ਸਾਰਾ ਥਾਂ ਖਾਲੀ ਪਿਆ ਹੈਗਾ, ਪੁਰਾਣਾ ਘਰ ਹੈਗਾ, ਇਹਦੇ ਵਿੱਚ ਤਾਂ ਦਰਖਤ ਉੱਗੇ ਹੋਏ ਨੇਗੇ, ਇਹ ਦਰਖਤਾਂ ਤੇ ਜ਼ਿਆਦਾ ਆਉਂਦੀਆਂ ਨੇਗੀਆਂ। ਉਹ ਬਿੱਲੀ ਫਿਰਦੀ ਆ। ਨੀ ਬਿੱਲੀ ਏ। ਬਹੁਤ ਚਿੜੀਆਂ ਨੇ ਸਾਡੇ ਇੱਥੇ, ਸਾਰਿਆਂ ਦੇ ਘਰ ਬਣਾਏ ਹੋਏ ਨੇ। ਆ ਸਾਰਾ ਪੁਰਾਣਾ ਘਰ ਹੈਗਾ ਕਿਸੇ ਦਾ। ਆਹ ਸਾਹਮਣੇ ਆਪਣੇ ਗੁਰਦੁਆਰਾ ਹੈਗਾ। ਚਲੋ ਹੁਣ ਇੱਥੇ ਪੀ ਲਿਆ ਕਰਨਗੀਆਂ ਪਾਣੀ ਤੇ ਇੱਥੇ ਨਾਲ ਹੀ ਅਸੀਂ ਦਾਣੇ ਦੂਣੇ ਡੇਗ ਜਾਂਦੀ ਹੈਗੀ। ਮੈਂ ਹੁਣ ਰੋਜ਼ ਪਾ ਦਿਆ ਕਰੂੰਗੀ ਇਹ 'ਚ ਪਾਣੀ ਬਦਲ ਕੇ ਨਵਾਂ। ਗਰਮੀ ਵਾਲੀ ਆਪ ਨੂੰ ਵਾਰ-ਵਾਰ ਤੇਹ ਲੱਗਦੀ, ਇਹਨਾਂ ਨੂੰ ਤਾਂ ਲੱਗਣੀ ਆ ਵਿਚਾਰੀਆਂ ਨੂੰ। ਦੇਖੋ। ਕਿੱਧਰ ਗਿਆ ਚਮਚਾ? ਹੈਂ? ਅੱਜ ਮੈਂ ਬਣਾਈ ਹੈ ਸੁੱਕੀ ਕੱਦੂ ਦੀ ਸਬਜ਼ੀ। ਇਹਨਾਂ ਨੇ ਰਾਤ ਬਣਾ ਲਈ ਸੀਗੀ ਸੁੱਕੀ। ਇਹਨਾਂ ਨੇ ਦੁੱਧ ਪਾ ਲਿਆ ਕੱਦੂ ਦੀ ਸਬਜ਼ੀ ਦੇ ਵਿੱਚ ਤੇ ਮੇਰੇ ਖਾਤਰ ਇਹਨਾਂ ਨੇ ਚੀਰ ਕੇ ਰੱਖਤੀਆਂ ਸੀ ਥੋੜ੍ਹੀਆਂ ਜਿਹੀਆਂ, ਕਿਉਂਕਿ ਫਿਰ ਉੱਥੇ ਮੇਰੀ ਦਾਲ ਖਰਾਬ, ਕਿਉਂਕਿ ਉੱਥੇ ਮੇਰੀ ਸਬਜ਼ੀ ਖਰਾਬ ਹੋ ਜਾਂਦੀ ਹੈ। ਬਣ ਗਿਆ ਨਾ ਹੁਣ ਤਾਂ ਇਹ 'ਚ ਨੂਣ ਮਿਰਚ ਪਾ ਦੀ। ਫਰਿੱਜ 'ਚ ਰੱਖੇ ਕਰਕੇ ਚੀੜੇ ਜਿਹੇ ਹੋਏ ਪਏ ਕੱਦੂ।
ਫਿਰ ਬਾਹਰ ਹੋ ਜਾਂਦੇ ਨੇ, ਇੱਧਰ ਚੀੜੇ ਹੋ ਜਾਂਦੇ।
ਬਾਹਰ ਤਾਂ ਹੋਰ ਹੀ ਮੁੱਕ ਜਾਂਦੇ ਤਾਂ। ਇੰਨੇ ਤਾਂ ਹਜੇ ਪਈ ਰਹਿੰਦੇ, ਮੈਂ ਕਹਿੰਦੀ ਘੱਟ ਤੇ ਕਰ ਦੇ। ਮਾੜਾ ਜਿਹਾ ਕੱਚੇ ਹੈਗਾ ਕੱਦੂ, ਉਦੋਂ ਨੂੰ ਬਣ ਜੂਗਾ। ਕੱਟਤੀ ਆ ਬਸ, ਇਹਨੂੰ ਪਿਆ ਰਹਿਣ ਦੇ, ਮੈਂ ਉਹ ਕਰ ਦਿੰਦੀ ਇੰਨੇ ਦਾਣੇ ਡੇਗ ਕੇ ਆਉਣੀ ਕੋਠੇ ਤੇ। ਸਾਡੇ ਨਾ ਦਾਣੇ ਇੱਥੇ ਢੋਲੇ 'ਚ ਕੱਢੇ ਹੋਏ ਨੇਗੇ, ਸਵੇਰੇ ਮੇਰੀ ਭੈਣ ਪਾ ਕੇ ਹਟੀ ਸੀ ਪਹਿਲਾਂ ਕੋਠੇ ਤੇ, ਉਹ ਆ ਨੰਗੇ ਹੀ ਛੱਡ ਗਈ। ਤੇ ਇਹ ਐਂ ਰੱਖੇ ਹੋਏ ਨੇਗੇ ਬਸ, ਵੀ ਕਈ ਵਾਰ ਅਮਰੀਨ ਪਾ ਦਿੰਦੀ ਇੱਥੋਂ ਚੱਕ ਕੇ ਤੇ ਕਈ ਵਾਰ ਮੈਂ ਪਾ ਦਿੰਦੀ ਹੁੰਦੀ ਹਾਂ।
ਕੱਦੂ ਦੀ ਸਬਜ਼ੀ ਦੇ ਵਿੱਚ ਮੈਂ ਨੂਣ ਮਿਰਚ ਪਾਤਾ। ਆ ਦੇਖੋ, ਬਹੁਤ ਵਧੀਆ ਬਣ ਗਏ ਇਹ। ਜਮੀ ਤੇਲ ਛੱਡ ਗਿਆ ਸਾਰਾ ਕੱਦੂ। ਪਹਿਲੇ ਤੇਲ 'ਚ ਹੀ ਭੁੰਨੀ ਸੀ ਬਸ।
ਗੰਢਾ ਸੀਗਾ।
ਚੀਰੇ ਗੰਢਾ ਵੀ। ਇਹ ਲਾਈ ਜਾਂਦੀ ਆ ਰੋਟੀ। ਇਹ ਵੀ ਮੁੜਕੋ ਮੁੜਕੀ ਹੋਈ ਪਈ ਆ ਵਿਚਾਰੀ। ਇਹਨੂੰ ਲਿਆ ਕੇ ਦੇਣਾ ਨਿੱਕਾ ਜਿਹਾ ਕੂਲਰ। ਨਹੀਂ ਨਾ ਨੱਕ ਇਹਦਾ ਸੈੱਟ ਹੋ ਜੂ ਥੋੜਾ ਜਿਹਾ। ਸਾਰੇ ਨੇ ਕਮੈਂਟ ਕਰਕੇ ਦੱਸਿਓ ਵੀ ਮੈਂ ਉਹੀ ਨਹੀਂ ਨਾ ਕਹਿੰਦੀ ਹੈਗੀ, ਵੀ ਸੱਚੀ ਇਹਦਾ ਤੋਤੇ ਵਰਗਾ ਨੱਕ ਹੈਗਾ ਨਾ।
ਨਾ, ਹੈ ਨਹੀਂ।
ਹੈਗਾ ਹੈਗਾ।
ਮੇਰੇ ਸਰੀਰ ਦੇ ਹਿਸਾਬ ਨਾਲ ਮੇਰੇ ਹੋ ਸਕਦਾ।
ਚੱਲ ਹੁਣ ਬੰਦ ਕਰ ਦੇਣਾ, ਢੱਕ ਦਿੰਨੇ ਬੰਦੇ ਨੂੰ।
ਕਰਮਾਂ ਮਿਲਦਾ ਲੰਬਾ ਨੱਕ।
ਹੋਰ ਫਿਰ ਠਹਿਰ ਕੇ ਆਇਆ।
ਮੈਂ ਕਿਹਾ ਹੁਣ ਬਾਹਲੀ ਹੱਥ ਹੱਥ ਹੋ।
ਰੋਇਆ ਤਾਂ ਨੀ?
ਨਾ, ਇਹ ਤਾਂ ਰੋਟੀ।
ਜਵਰਾਜ ਅੱਜ ਉਧਰਲੇ ਘਰੇ ਵਗ ਗਿਆ ਸੀਗਾ, ਮਾਸੀ ਕੇ ਘਰੇ। ਸਵੇਰੇ ਸਵੇਰੇ ਹੀ ਨਹਾ ਕੇ ਅਸੀਂ ਕੰਮ ਧੰਦਾ ਕਰ ਲਿਆ।
ਦੇਖੀ, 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 ਦੇਖੀ।
ਕਿੱਥੇ? ਥੱਲੇ ਨਹੀਂ ਹੁਣ ਉਤਰਨਾ। ਨਹਾਤਾ ਧੋਤਾਗਾ।
ਨਹੀਂ ਚੱਕ।
ਬੁਲਬੁਲਾ ਭਰਨਾ ਤੈਨੂੰ ਹੋਰ ਲੈ ਕੇ ਦੇਵਾਂ ਬੁਲਬੁਲਾ।
ਕਹਿੰਦੀ ਹੌਲ ਕਰ ਨਾ, ਕਹਿੰਦੀ ਵਗ ਜੇ ਕਹਿੰਦੀ।
ਹਾਂ ਫਿਰ।
ਮੈਂ ਕਹਿੰਦੀ ਮੈਨੂੰ ਚੱਕ ਲੈ, ਕਿੱਥੋਂ ਕੁੱਛ ਚੱਕਣਾ।
ਹੋ ਗਰਮੀ ਆ।
ਸਿੱਟਾ ਹੁਣ ਬਾਬੀ ਦਾ ਲਾਲਚ ਸੀ, ਬਾਬੀ ਆ ਗਿਆ ਉੱਥੇ ਤੱਕ।
ਚੂ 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 ਚੂ। ਅੱਜ ਇਹਦੇ ਖੜਮੇ ਵਾਲ ਪਾਏ ਨੇ ਤਾਂ ਹੁਣ।
ਨਹੀਂ, ਕਿੰਨਾ ਸੋਹਣਾ ਲੱਗਦਾ।
ਹੈਨਾ?
ਕਿੰਨਾ ਸੋਹਣਾ ਲੱਗਦਾ।
ਸੁਰਮਾ ਦੇਖ ਪਾਇਆ, ਸੁਰਮਾ।
ਉਹ ਬਾਬਾ ਦਹੀਂ।
ਬੁਲਬੁਲਾ ਕਹਿੰਦਾ, ਬੁਲਬੁਲਾ ਭਰਨਾ। ਇਹਦੇ ਕੰਨ 'ਚ ਕੁਛ ਉਹ ਹੈ ਤਾਂ ਨਹੀਂ, ਖੁਰਕ ਲੜਦੀ?
ਨਾ, ਉਹ ਪਿੱਤ।